ਭਗਵੰਤ ਮਾਨ ਜੀ ਦਾ ਨਾਮ ਹੈ, ਕੇਜਰੀਵਾਲ ਸਾਹਿਬ ਦੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਭਰੋਸਾ ਹੀ ਹੈ ਨਹੀਂ ਵੀ ਨਿਰਾ ਝੂਠ ਦਾ ਪੁਲਿੰਦਾ ਹੈ। ਸਾਰੇ ਕੇਸਿਸ ਜਿਹੜੇ ਹੈ, ਸਾਰੇ ਕੇਸਿਸ ਕੋਰਟ 'ਤੇ ਜਾ ਕੇ ਇਹਨਾਂ ਦੇ ਸਾਰੇ ਫਲਾਪ ਹੋਏ ਹੈ, ਸਾਰੇ ਖਾਰਜ ਹੋਏ ਹੈ। ਹਰੇਕ ਮਸਲਾ ਜਿਹੜਾ ਚੱਕਦੇ ਹੈ ਇਹਨਾਂ ਨੇ ਇੱਕ ਲੋਕਾਂ ਦੀ ਆਵਾਜ਼, ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਉਣ ਨੂੰ ਇੱਕ ਉਹਨਾਂ ਨੂੰ ਦਾਬਾ ਮਾਰਨ, ਐਕਸਟੋਰਸ਼ਨ। ਜਦੋਂ ਆਪ ਨੂੰ ਬੇਲ ਮਿਲਦੀ ਹੈ ਆ ਤਾਂ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ। ਅੱਜ ਹੁਣ ਜੇ ਬਿਕਰਮ ਮਜੀਠੀਆ ਜੀ ਨੂੰ ਬੇਲ ਹੈ, ਕੀ ਕੇਜਰੀਵਾਲ ਸਾਹਿਬ ਇਹਨੂੰ ਕਲੀਨ ਚਿੱਟ ਮੰਨਣਗੇ? ਅਗਰ ਕਲੀਨ ਚਿੱਟ ਹੈ ਤਾਂ ਕੀ ਕੇਜਰੀਵਾਲ ਸਾਹਿਬ ਜਾ ਕੇ ਮਾਫੀ ਮੰਗਣਗੇ? ਮੇਰਾ ਮੰਨਣਾ ਹੈ ਸਾਹਿਬ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਇਨ ਬਿਨ ਸੱਚ ਹੋ ਗਈ ਸਾਹਿਬ। ਸਮਾਂ ਵੀ ਨਹੀਂ ਲੱਗਿਆ, ਮੇਰੇ ਖਿਆਲ ਘੰਟੇ ਪਹਿਲਾਂ ਉਹਨਾਂ ਨੇ ਬਿਆਨ ਦਿੱਤੇ, ਘੰਟੇ ਬਾਅਦ ਬੇਲ ਵੀ ਹੋ ਗਈ ਸਾਹਿਬ। ਤੇ ਵੈਸੇ ਵੀ ਆ ਤਾਂ ਉਹਨਾਂ ਦੇ ਬਾਬਾ ਜੀ ਦੇ ਵਚਨ ਹੈ, ਉਹਨਾਂ ਦੇ ਨਿਕਲੇ ਹੈ, ਪਰ ਮੈਂ ਸਮਝਦਾ ਵੀ ਇਹ ਤਾਂ ਬੱਚੇ ਬੱਚੇ ਨੂੰ ਅੱਜ ਪੰਜਾਬ ਦੇ ਅੰਦਰ ਪਤਾ ਹੈ ਵੀ ਇਸ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦਾ ਨਾਮ ਹੈ, ਕੇਜਰੀਵਾਲ ਸਾਹਿਬ ਦੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਭਰੋਸਾ ਹੀ ਹੈ ਨਹੀਂ ਵੀ ਨਿਰਾ ਝੂਠ ਦਾ ਪੁਲਿੰਦਾ ਹੈ। ਸਾਰੇ ਕੇਸਿਸ ਜਿਹੜੇ ਹੈ, ਸਾਰੇ ਕੇਸਿਸ ਕੋਰਟ 'ਤੇ ਜਾ ਕੇ ਇਹਨਾਂ ਦੇ ਸਾਰੇ ਫਲਾਪ ਹੋਏ ਹੈ, ਸਾਰੇ ਖਾਰਜ ਹੋਏ ਹੈ। ਹਰੇਕ ਮਸਲਾ ਜਿਹੜਾ ਚੱਕਦੇ ਹੈ ਇਹਨਾਂ ਨੇ ਇੱਕ ਲੋਕਾਂ ਦੀ ਆਵਾਜ਼, ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਉਣ ਨੂੰ ਇੱਕ ਉਹਨਾਂ ਨੂੰ ਦਾਬਾ ਮਾਰਨ, ਐਕਸਟੋਰਸ਼ਨ। ਕਈ ਲੋਕ ਜਿਹੜੇ ਹੈ ਕਾਂਗਰਸ ਦੇ ਲੀਡਰ ਹੈ, ਉਹ ਡਰ ਕੇ ਚੁੱਪ ਹੋ ਜਾਂਦੇ ਹੈ। ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਰਿਹਾ, ਚਾਹੇ ਬਿਕਰਮ ਮਜੀਠੀਆ ਸੀ, ਉਹਨਾਂ ਦੇ ਮਗਰ ਇਹਨਾਂ ਨੇ ਕਰਕੇ ਉਹਨਾਂ ਨੂੰ 8-9 ਮਹੀਨੇ ਜੇਲ੍ਹ ਦੇ ਅੰਦਰ ਹਵਾ ਖਵਾਣੀ ਸੀ, ਉਹ ਇਹਨਾਂ ਨੇ ਖਵਾਤੀ, ਦਾਲ ਪਿਆਣੀ ਸੀ ਪਿਆਤੀ। ਬਾਕੀ ਕੋਰਟ ਦੇ ਅੰਦਰ ਜਾ ਕੇ ਜਿਵੇਂ ਕਹਿੰਦੇ ਨਾ ਸਤਿਅਮੇਵ ਜਯਤੇ, ਜਦੋਂ ਆਪ ਨੂੰ ਬੇਲ ਮਿਲਦੀ ਹੈ ਆ ਤਾਂ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ। ਅੱਜ ਹੁਣ ਜੇ ਬਿਕਰਮ ਮਜੀਠੀਆ ਜੀ ਨੂੰ ਬੇਲ ਹੈ, ਕੀ ਕੇਜਰੀਵਾਲ ਸਾਹਿਬ ਇਹਨੂੰ ਕਲੀਨ ਚਿੱਟ ਮੰਨਣਗੇ? ਅਗਰ ਕਲੀਨ ਚਿੱਟ ਹੈ ਤਾਂ ਕੀ ਕੇਜਰੀਵਾਲ ਸਾਹਿਬ ਜਾ ਕੇ ਮਾਫੀ ਮੰਗਣਗੇ? ਕਿਉਂਕਿ ਆਪਣੇ ਆਪ ਤੇ ਜਿਹੜੇ ਸਾਰੇ ਇਹਨਾਂ ਦੇ, ਚਾਹੇ ਸਿਸੋਦੀਆ ਜੀ ਹੈ, ਚਾਹੇ ਜੈਨ ਸਾਹਿਬ ਹੈ, ਚਾਹੇ ਆਪ ਹੈ ਕੇਜਰੀਵਾਲ ਸਾਹਿਬ, ਸਾਰੇ ਆਪਣੇ ਬੇਲ ਨੂੰ ਤਾਂ ਕਲੀਨ ਚਿੱਟ ਮੰਗਦੇ, ਸਾਨੂੰ ਤਾਂ ਕਲੀਨ ਚਿੱਟ ਮਿਲੀ ਹੋਈ ਹੈ। ਤੇ ਇਹਨਾਂ ਲੋਕਾਂ ਦੇ ਸਰਕਾਰ ਦੇ ਉੱਤੋਂ ਜਦੋਂ ਭਰੋਸਾ ਉੱਠ ਜੇ, ਆ ਪੰਜਾਬ ਵਾਸਤੇ ਬਹੁਤ ਮਾੜੇ ਹਾਲਾਤ ਹੈ ਸਭ। ਪਰ ਜੋ ਕੁਝ ਹੋਇਆ ਸਾਰਿਆਂ ਦੇ ਸਾਹਮਣੇ ਹੈ। ਦਿਸ ਗਵਰਨਮੈਂਟ ਕੋਈ ਕ੍ਰੈਡੀਬਿਲਿਟੀ ਅੱਜ ਭਗਵੰਤ ਮਾਨ ਜੀ ਦੀ ਬਤੌਰ ਮੁੱਖ ਮੰਤਰੀ ਦੀ ਜਾਂ ਸਰਕਾਰ ਦੀ ਜਾਂ ਪੁਲਿਸ ਵੀ ਆਪਣਾ ਜਿਹੜਾ ਅਕਸ ਸੀਗਾ ਪੰਜਾਬ ਪੁਲਿਸ ਦਾ, ਇਹਨਾਂ ਲੋਕਾਂ ਨੇ ਖਰਾਬ ਕਰਤਾ। ਭਗਵੰਤ ਮਾਨ ਜੀ ਦਾ ਨਾਮ ਹੈ, ਕੇਜਰੀਵਾਲ ਸਾਹਿਬ ਦੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਭਰੋਸਾ ਹੀ ਹੈ ਨਹੀਂ ਵੀ ਨਿਰਾ ਝੂਠ ਦਾ ਪੁਲਿੰਦਾ ਹੈ। ਸਾਰੇ ਕੇਸਿਸ ਜਿਹੜੇ ਹੈ, ਸਾਰੇ ਕੇਸਿਸ ਕੋਰਟ 'ਤੇ ਜਾ ਕੇ ਇਹਨਾਂ ਦੇ ਸਾਰੇ ਫਲਾਪ ਹੋਏ ਹੈ, ਸਾਰੇ ਖਾਰਜ ਹੋਏ ਹੈ। ਹਰੇਕ ਮਸਲਾ ਜਿਹੜਾ ਚੱਕਦੇ ਹੈ ਇਹਨਾਂ ਨੇ ਇੱਕ ਲੋਕਾਂ ਦੀ ਆਵਾਜ਼, ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਉਣ ਨੂੰ ਇੱਕ ਉਹਨਾਂ ਨੂੰ ਦਾਬਾ ਮਾਰਨ, ਐਕਸਟੋਰਸ਼ਨ। ਜਦੋਂ ਆਪ ਨੂੰ ਬੇਲ ਮਿਲਦੀ ਹੈ ਆ ਤਾਂ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ। ਅੱਜ ਹੁਣ ਜੇ ਬਿਕਰਮ ਮਜੀਠੀਆ ਜੀ ਨੂੰ ਬੇਲ ਹੈ, ਕੀ ਕੇਜਰੀਵਾਲ ਸਾਹਿਬ ਇਹਨੂੰ ਕਲੀਨ ਚਿੱਟ ਮੰਨਣਗੇ? ਅਗਰ ਕਲੀਨ ਚਿੱਟ ਹੈ ਤਾਂ ਕੀ ਕੇਜਰੀਵਾਲ ਸਾਹਿਬ ਜਾ ਕੇ ਮਾਫੀ ਮੰਗਣਗੇ? ਮੇਰਾ ਮੰਨਣਾ ਹੈ ਸਾਹਿਬ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਇਨ ਬਿਨ ਸੱਚ ਹੋ ਗਈ ਸਾਹਿਬ।
ਸਮਾਂ ਵੀ ਨਹੀਂ ਲੱਗਿਆ, ਮੇਰੇ ਖਿਆਲ ਘੰਟੇ ਪਹਿਲਾਂ ਉਹਨਾਂ ਨੇ ਬਿਆਨ ਦਿੱਤੇ, ਘੰਟੇ ਬਾਅਦ ਬੇਲ ਵੀ ਹੋ ਗਈ ਸਰ। ਤੇ ਵੈਸੇ ਵੀ ਆ ਤਾਂ ਉਹਨਾਂ ਦੇ ਬਾਬਾ ਜੀ ਦੇ ਵਚਨ ਹੈ, ਉਹਨਾਂ ਦੇ ਨਿਕਲੇ ਹੈ, ਪਰ ਮੈਂ ਸਮਝਦਾ ਵੀ ਇਹ ਤਾਂ ਬੱਚੇ ਬੱਚੇ ਨੂੰ ਅੱਜ ਪੰਜਾਬ ਦੇ ਅੰਦਰ ਪਤਾ ਹੈ ਵੀ ਇਸ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦਾ ਨਾਮ ਹੈ, ਕੇਜਰੀਵਾਲ ਸਾਹਿਬ ਦੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਭਰੋਸਾ ਹੀ ਹੈ ਨਹੀਂ ਵੀ ਨਿਰਾ ਝੂਠ ਦਾ ਪੁਲਿੰਦਾ ਹੈ। ਸਾਰੇ ਕੇਸਿਸ ਜਿਹੜੇ ਹੈ, ਸਾਰੇ ਕੇਸਿਸ ਕੋਰਟ 'ਚ ਜਾ ਕੇ ਇਹਨਾਂ ਦੇ ਸਾਰੇ ਫਲਾਪ ਹੋਏ ਹੈ, ਸਾਰੇ ਖਾਰਜ ਹੋਏ ਹੈ। ਹਰੇਕ ਮਸਲਾ ਜਿਹੜਾ ਚੱਕਦੇ ਹੈ ਇਹਨਾਂ ਨੇ ਇੱਕ ਲੋਕਾਂ ਦੀ ਆਵਾਜ਼, ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਉਣ ਨੂੰ, ਇੱਕ ਉਹਨਾਂ ਨੂੰ ਦਾਬਾ ਮਾਰਨ, ਐਕਸਟੋਰਸ਼ਨ। ਕਈ ਲੋਕ ਜਿਹੜੇ ਹੈ ਕਾਂਗਰਸ ਦੇ ਲੀਡਰ ਹੈ, ਉਹ ਡਰ ਕੇ ਚੁੱਪ ਹੋ ਜਾਂਦੇ ਹੈ। ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਰਿਹਾ, ਚਾਹੇ ਵਿਕਰਮ ਮਜੀਠੀਆ ਸੀ, ਉਹਨਾਂ ਦੇ ਮਗਰ ਇਹਨਾਂ ਨੇ ਕਰਕੇ ਉਹਨਾਂ ਨੂੰ 8-9 ਮਹੀਨੇ ਜੇਲ੍ਹ ਦੇ ਅੰਦਰ ਹਵਾ ਖਵਾਣੀ ਸੀ, ਉਹ ਇਹਨਾਂ ਨੇ ਖਵਾਤੀ, ਦਾਲ ਪਿਆਣੀ ਸੀ ਪਿਆਤੀ। ਬਾਕੀ ਕੋਰਟ ਦੇ ਅੰਦਰ ਜਾ ਕੇ ਜਿਵੇਂ ਇਹ ਕਹਿੰਦੇ ਨਾ ਸਤਿਅਮੇਵ ਜਯਤੇ, ਜਦੋਂ ਆਪ ਨੂੰ ਬੇਲ ਮਿਲਦੀ ਹੈ ਆ ਤਾਂ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ। ਅੱਜ ਹੁਣ ਜੇ ਵਿਕਰਮ ਮਜੀਠੀਆ ਜੀ ਨੂੰ ਬੇਲ ਹੈ, ਕੀ ਕੇਜਰੀਵਾਲ ਸਾਹਿਬ ਇਹਨੂੰ ਕਲੀਨ ਚਿੱਟ ਮੰਨਣਗੇ? ਅਗਰ ਕਲੀਨ ਚਿੱਟ ਹੈ ਤਾਂ ਕੀ ਕੇਜਰੀਵਾਲ ਸਾਹਿਬ ਜਾ ਕੇ ਮਾਫੀ ਮੰਗਣਗੇ? ਕਿਉਂਕਿ ਆਪਣੇ ਆਪ ਤੇ ਜਿਹੜੇ ਸਾਰੇ ਇਹਨਾਂ ਦੇ, ਚਾਹੇ ਸਿਸੋਦੀਆ ਜੀ ਹੈ, ਚਾਹੇ ਜੈਨ ਸਾਹਿਬ ਹੈ, ਚਾਹੇ ਆਪ ਹੈ ਕੇਜਰੀਵਾਲ ਸਾਹਿਬ, ਸਾਰੇ ਆਪਣੇ ਬੇਲ ਨੂੰ ਤਾਂ ਕਲੀਨ ਚਿੱਟ ਮੰਗਦੇ, ਸਾਨੂੰ ਤਾਂ ਕਲੀਨ ਚਿੱਟ ਮਿਲੀ ਹੋਈ ਹੈ। ਤੇ ਇਹਨਾਂ ਲੋਕਾਂ ਦੇ ਸਰਕਾਰ ਦੇ ਉੱਤੋਂ ਜਦੋਂ ਭਰੋਸਾ ਉੱਠ ਜੇ, ਆ ਪੰਜਾਬ ਵਾਸਤੇ ਬਹੁਤ ਮਾੜੇ ਹਾਲਾਤ ਹੈ ਸਭ। ਪਰ ਜੋ ਕੁਝ ਹੋਇਆ ਸਾਰਿਆਂ ਦੇ ਸਾਹਮਣੇ ਹੈ। ਦਿਸ ਗਵਰਨਮੈਂਟ ਕੋਈ ਕ੍ਰੈਡੀਬਿਲਿਟੀ ਅੱਜ ਭਗਵੰਤ ਮਾਨ ਜੀ ਦੀ ਬਤੌਰ ਮੁੱਖ ਮੰਤਰੀ ਦੀ ਜਾਂ ਸਰਕਾਰ ਦੀ ਜਾਂ ਪੁਲਿਸ ਵੀ ਆਪਣਾ ਜਿਹੜਾ ਅਕਸ ਸੀਗਾ ਪੰਜਾਬ ਪੁਲਿਸ ਦਾ, ਇਹਨਾਂ ਲੋਕਾਂ ਨੇ ਖਰਾਬ ਕਰਤਾ।